ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਚੋਰ ਲੁਟੇਰਿਆਂ ਦੇ ਹੌਸਲੇ ਇਸ ਕਦਰ ਵੱਧ ਚੁੱਕੇ ਨੇ ਕਿ ਉਹਨਾਂ ਨੂੰ ਕਿਸੇ ਦਾ ਜਿਹੜਾ ਉਹ ਖੌਫ ਬਿਲਕੁਲ ਨਹੀਂ ਰਿਹਾ। ਖਾਸ ਕਰਕੇ ਗੱਲ ਕਰੀਏ ਤਾਂ ਕ੍ਰਾਈਮ ਦਾ ਜਿਹੜਾ ਗ੍ਰਾਫ ਆ ਉਹ ਲਗਾਤਾਰ ਵੱਧ ਰਿਹਾ, ਪਰ ਲੇਕਿਨ police ਵੀ ਕਿਤੇ ਨਾ ਕਿਤੇ ਇਹਨਾਂ ਤੇ ਨਕੇਲ ਕੱਸਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਆਏ ਦਿਨ ਜਿਹੜੇ ਨੇ ਇਹਨਾਂ ਨੂੰ ਫੜ ਕੇ ਜਿਹੜਾ ਜੇਲ੍ਹਾਂ ਦੇ ਅੰਦਰ ਵੀ ਰੱਖਿਆ ਜਾ ਰਿਹਾ। ਉਹ ਐਸਾ ਹੀ ਮਾਮਲਾ ਜਿਹੜਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜਾ ਸਾਹਮਣੇ ਆਇਆ, ਜਿੱਥੇ ਇੱਕ ਜੁਐਲਰੀ ਸ਼ਾਪ ਦੇ ਵਿੱਚ ਇੱਕ ਨੌਜਵਾਨ ਆਉਂਦਾ ਆ ਤਾਂ ਉੱਥੇ ਕਾਰੀਗਰ ਨੂੰ ਕਹਿੰਦਾ ਆ, ਉੱਥੇ ਜਿਹੜਾ EMPLOYEE ਹੁੰਦਾ ਉਹਨੂੰ ਕਹਿੰਦਾ ਹੈ ਕਿ ਮੈਨੂੰ ਕੋਈ ਤੀਲੀਆਂ ਵਿਖਾਓ ਜਿਹੜੀਆਂ ਸੋਨੇ ਦੀਆਂ ਜਾਂ ਚੈਨ ਵਿਖਾਓ। ਤਾਂ ਜਦੋਂ ਉਸ ਵੱਲੋਂ ਚੈਨ ਵਿਖਾਈ ਜਾਂਦੀ ਹੈ ਤਾਂ ਆਪਣੇ ਗਲ ਦੇ ਵਿੱਚ ਚੈਨ ਪਾ ਕੇ ਸ਼ੀਸ਼ੇ ਦੇ ਮੂਹਰੇ ਜਦੋਂ ਆਪਣੇ ਆਪ ਨੂੰ ਦੇਖਦਾ ਤਾਂ ਅਚਾਨਕ ਆਪਣੀ ਜੇਬ ਦੇ ਵਿੱਚੋਂ ਮਿਰਚਾਂ ਕੱਢਦਾ ਹੈ ਤਾਂ ਉਸ EMPLOYEE ਦੀ ਅੱਖਾਂ ਦੇ ਵਿੱਚ ਪਾ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਤੋਲੇ ਦੇ ਲਗਭਗ ਜਿਹੜੀ ਆ ਇਸ ਸੋਨੇ ਦੀ ਜਿਹੜੀ ਚੈਨ ਹੈ ਇਸ ਦਾ ਵੇਟ ਦੱਸਿਆ ਜਾ ਰਿਹਾ ਔਰ ਸ਼ਰੇਆਮ 5 ਵਜੇ ਦੀ ਸ਼ਾਮ ਦੀ ਘਟਨਾ ਇਹ ਦੱਸੀ ਜਾ ਰਹੀ ਹੈ ਤਾਂ ਸ਼ਰੇਆਮ ਅੱਖਾਂ 'ਚ ਮਿਰਚਾਂ ਪਾ ਕੇ ਉੱਥੋਂ ਫਰਾਰ ਹੋ ਗਿਆ। ਤਾਂ ਫਿਲਹਾਲ ਜਿਹੜਾ police ਵੱਲੋਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, CCTV ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ। ਤਾਂ police ਵੱਲੋਂ ਜਲਦੀ ਹੀ ਆਰੋਪੀ ਨੂੰ ਅਰੈਸਟ ਕਰਨ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ ਹੈ।
ਨਾਮ ਹੈ ਜੀ ਆਪਣਾ?
ਊਸ਼ਾ ਵਰਮਾ।
ਕਿਹੜੀ ਜਗ੍ਹਾ ਇਹ?
ਰਿੰਕੂ ਜੁਐਲਰ ਹੈ।
ਕਿਆ ਨਾਮ, ਕੰਮ ਕੀ, ਮਾਮਲਾ ਕੀ ਹੋਇਆ ਇੱਥੇ?
ਮਾਮਲਾ ਮਤਲਬ ਕਹਿੰਦਾ ਨੰਤੀਆਂ ਦਿਖਾ ਦੋ, ਫਿਰ ਕਹਿੰਦਾ ਚੈਨ ਗਲ 'ਚ ਪਾਈ ਜੀ, ਉਹਦੇ ਅੱਖ 'ਚ ਮਿਰਚਾਂ ਪਾਤੀਆਂ ਸਾਡੀ ਵਰਕਰ ਤੇ, ਇਹਨਾਂ 'ਚ ਚਲੇ ਗਿਆ ਜੀ ਉਹ, ਪਤਾ ਨਹੀਂ ਲੱਗਿਆ ਕਿੱਧਰ ਨੱਠ ਗਿਆ ਜੀ ਸਾਨੂੰ।
ਹਾਂਜੀ। ਅੱਛਾ ਜੀ। ਕਿੰਨੇ ਕੀਮਤ ਦੀ ਹੈ ਚੈਨੀ ਜੀ, ਕਿੰਨੇ ਤੋਲੇ ਦੀ ਹੈ?
ਇਹ ਮੈਨੂੰ ਲੱਗਦਾ 1.5-2 ਕੁ ਤੋਲੇ ਦੀ ਚੈਨ, ਡੇਢ ਦੇ ਉੱਪਰ ਦੀ ਆ।
ਡੇਢ ਦੇ ਉੱਪਰ ਦੀ ਹੈ। police ਆਈ ਸੀ?
ਹਾਂਜੀ, police ਆਈ ਤੀ ਫਿਰ।
ਕੀ ਭਰੋਸਾ ਦਿੱਤਾ ਜੀ ਉਹਨਾਂ ਨੇ?
police ਵਾਲੇ ਕੈਮਰੇ 'ਚ ਦੇਖ ਕੇ ਫਿਰ ਚਲ ਗਿਆ, ਕਹਿੰਦੇ ਅਸੀਂ ਕਰ ਰਹੇ ਹਾਂ, ਪਰ ਪਤਾ ਨਹੀਂ ਹੁਣ।
ਅੱਛਾ ਸਰ, ਕੀ ਨਾਮ ਹੈ ਜੀ ਆਪਣਾ?
ਰਣਜੀਤ ਕੁਮਾਰ।
ਸਰ, ਕੀ ਹੋਇਆ ਸੀ ਇੱਥੇ?
ਉਹ ਆਏ ਜੀ, ਮੁੰਡਾ ਜਿਹਾ ਆਇਆ, ਪਰਨਾ ਜੇ ਬੰਨਿਆ ਵਾ ਤਾਂ ਉਹਨੇ ਆ ਕੇ ਕਿਹਾ ਨੰਤੀਆਂ ਦਿਖਾ ਦੇ।
ਹਾਂਜੀ।
ਨੰਤੀਆਂ ਦਿਖਾਈਆਂ, ਕਹਿੰਦਾ ਚੈਨਾ ਦਿਖਾ ਦੇ।
ਹਾਂਜੀ।
ਚੈਨ ਦਿਖਾਇਆ, ਉਹਨੇ ਗਲੇ ਮੇ ਪਾਈ, ਮੇਰੀ ਅੱਖਾਂ ਮੇ ਮਿਰਚਾਂ ਪਾ ਕੇ ਦੌੜ ਗਿਆ।
ਹਾਂਜੀ। ਅੱਛਾ, ਕਿੰਨੇ ਵਜੇ ਦੀ ਘਟਨਾ ਜੀ ਇਹ?
ਆਹ 5:30 ਵਜੇ।
ਇਹ ਕਿਹੜੀ ਜਗ੍ਹਾ ਪੈਂਦੀ ਹੈ ਇਹ?
ਇਹ ਮੁੱਲਾਂਪੁਰ ਗਰੀਬਦਾਸ।
ਮੁੱਲਾ ਗਰੀਦਾਸ।
ਹਾਂਜੀ।
ਠੀਕ ਹੈ।
ਕੁਝ ਮੰਗ ਰਿਹਾ ਖਾਣੇ ਨੂੰ।
ਮੋਨਾ ਹੈ।
ਇਹ ਮੁੱਲਾਂਪੁਰ ਸ਼ਹਿਰ ਦੇ ਵਿੱਚ ਜੀ ਆਪਣਾ ਰਿੰਕੂ ਜਵੈਲਰ ਦੀ ਸੋਨੇ ਦੀ ਦੁਕਾਨ ਪੈਂਦੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਦਾਖਲ ਹੁੰਦਾ, ਉਹ ਕਹਿੰਦਾ ਵੀ ਮੈਨੂੰ ਚੈਨ ਦਿਖਾ ਦਿਓ, ਨੱਥੀਆਂ ਦਿਖਾ ਦਿਓ।
ਉਹਦੇ ਹੱਥ ਪਾ ਲਿਆ, ਹੱਥ ਪਾ ਲਿਆ ਉਹਨੇ।
ਜਿਹੜਾ ਸੋਨੇ ਦੀ ਚੈਨ ਖਰੀਦਣ ਦੇ ਬਹਾਨੇ ਆਪਣੇ ਗਲ ਵਿੱਚ ਪਵਾ ਲੈਂਦਾ ਜੀ। ਉਹ ਜਦੋਂ ਸ਼ੀਸ਼ੇ ਵਿੱਚ ਦੇਖਣ ਤੋਂ ਬਾਅਦ ਉਹਨੇ ਜੇਬ ਦੇ ਵਿੱਚ ਮਿਰਚਾਂ ਕੱਢਦਾ ਜੀ ਅਤੇ ਉਹ ਦੁਕਾਨਦਾਰ ਦੀ ਅੱਖਾਂ 'ਚ ਪਾ ਕੇ ਮੌਕੇ ਤੋਂ ਜਿਹੜੀ ਆ ਚੈਨ ਖੋਹ ਕੇ ਲੈ ਜਾਂਦਾ।
ਅੱਧਾ ਪੌਣਾ ਘੰਟਾ ਬੈਠਾ।
ਅੱਧਾ ਪੌਣਾ ਘੰਟਾ ਨਹੀਂ, 15 ਮਿੰਟ ਜ਼ਿਆਦਾ।
ਸੀਸੀਟੀਵੀ ਫੁਟੇਜ ਦੇਖੀ ਮੌਕੇ ਦੀ, ਜਿਹਦੇ ਵਿੱਚ ਇਹ ਬਾਅਦ ਵਿੱਚ ਤਿੰਨ ਬੰਦੇ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਹੀ ਭੱਜ ਜਾਂਦੇ ਨੇ ਜੀ।
15 ਮਿੰਟ ਮਤਲਬ ਨੱਠ ਵੀ ਲਈ ਹੈ ਜੀ।
ਆਇਡੈਂਟੀਫਾਈਡ ਹਾਲੇ ਦੇਖ ਰਹੇ ਹਾਂ ਜੀ ਆਪਾਂ, ਤਫਤੀਸ਼ ਜਾਰੀ ਹੈ ਜੀ। ਇਹ ਬਿਆਨ ਲਿਖ ਕੇ ਅੱਗੇ ਕਾਰਵਾਈ ਅਮਲ ਚ ਲਿਆਂਦੀ ਜਾਏਗੀ। ਇਹ ਚੈਨੀ ਲੱਖ ਦਾ ਨਹੀਂ, 1.5 ਤੋਲੇ ਦੀ ਦੱਸਦੇ ਆ ਜੀ। ਹਾਂ ਜੀ, ਹਾਂ ਜੀ, ਅੱਗੇ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ ਜੀ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher Punjab news channel.